ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਹਾਂ ਬੀਡੀਪੀਓ ਦਫ਼ਤਰ ਰੁੜਕਾ ਕਲਾਂ ਵਿੱਚ, ਪਿੰਡ ਕਾਹਨਾਂ ਢੇਸੀਆਂ, ਜੋ ਕਿ ਬਲਾਕ ਰੁੜਕਾ ਕਲਾਂ ਦੇ ਅਧੀਨ ਆਉਂਦਾ ਆ। ਇੱਥੇ ਜੋ ਅ, ਪੰਚਾਇਤੀ ਚੋਣਾਂ ਦੇ ਵਿੱਚ ਬੀਬੀ ਜਗੀਰੋ ਜੀ ਜੋ ਕਿ ਅ, ਸਰਪੰਚ ਦੀ ਚੋਣ ਜਿੱਤੇ ਸਨ, ਪਰ ਉਹਨਾਂ ਦੀ ਇੱਕ ਕੁਦਰਤੀ ਮੌਤ ਹੋ ਜਾਣ ਦੇ ਕਾਰਨ ਜਿਹੜੀ ਉਹ ਸੀਟ ਖਾਲੀ ਹੋ ਗਈ ਸੀਗੀ। ਪਰ ਅ, ਮੌਕੇ ਤੇ ਜਿਹੜੇ ਮੌਜੂਦ ਅਧਿਕਾਰੀ ਸੀਗੇ, ਬੀਡੀਓ ਦਫ਼ਤਰ ਰੁੜਕਾ ਕਲਾਂ ਦੇ ਜਿਹੜੇ ਬੀਡੀਓ ਸੀਗੇ ਤੇਜਿੰਦਰਪਾਲ ਸਿੰਘ, ਉਹਨਾਂ ਵੱਲੋਂ ਉਸ ਮੌਕੇ ਤੇ ਉਹਨਾਂ ਦੀ ਮੌਤ ਤੋਂ ਉਪਰੰਤ ਜਿਹੜਾ ਅਧਿਕਾਰਤ ਪੰਚ ਜਿਹੜਾ ਹੈ ਇੱਕ ਜਨਰਲ ਕਾਸਟ ਦਾ ਜਿਹੜਾ ਆ ਉਹ ਲਗਾ ਦਿੱਤਾ ਗਿਆ ਸੀ, ਜਦ ਕਿ ਜਿਹੜਾ ਪੰਚਾਇਤੀ ਚੋਣਾਂ ਦੇ ਵਿੱਚ ਪਿੰਡ ਕਾਹਨਾਂ ਢੇਸੀਆਂ ਨੂੰ ਐਸਸੀ ਰਿਜ਼ਰਵ ਜਿਹੜਾ ਕੈਟਾਗਰੀ ਆ ਉਹ ਘੋਸ਼ਿਤ ਕੀਤਾ ਗਿਆ ਸੀ। ਤੇ ਅ, ਸੁਭਾਵਿਕ ਆ ਕਿ ਜਦੋਂ ਐਸਸੀ ਦੀ ਜਗ੍ਹਾ ਤੇ ਅ, ਜਨਰਲ ਜਿਹੜਾ ਸਰਪੰਚ ਅਧਿਕਾਰਤ ਪੰਚ ਬਣਾ ਦਿੱਤਾ ਗਿਆ ਤਾਂ ਉਹਦਾ ਅ, ਜਿਹੜਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਪਿੰਡ ਵੱਲੋਂ, ਔਰ ਖਾਸ ਕਰਕੇ ਜਿਹੜੇ ਇਲਾਕੇ ਭਰ ਦੇ ਦਲਿਤ ਜਥੇਬੰਦੀਆਂ, ਬੀਐਸਪੀ ਪਾਰਟੀ ਹੈਗੀ ਆ, ਉਹਨਾਂ ਨੇ ਇੱਕ ਐਜੀਟੇਸ਼ਨ ਆਰੰਭਿਆ ਕਿ ਜਿਹੜਾ ਅਧਿਕਾਰਤ ਜਿਹੜਾ ਪੰਚ ਆ ਉਹ ਐਸਸੀ ਕੈਟਾਗਰੀ ਦੇ ਵਿੱਚੋਂ ਹੀ ਜਿਹੜਾ ਅ, ਉਹ ਸੌਂਪਿਆ ਜਿਹੜਾ ਨ- ਆਪਾਂ ਕਹੀਏ ਵੀ ਜਿਹੜਾ ਉਹਨੂੰ ਬਣਾਇਆ ਜਾਵੇ। ਪਰ ਅ, ਇਹ ਕਸ਼ਮਕਸ਼ ਲਗਾਤਾਰ ਚੱਲਦੀ ਰਹੀ ਤੇ ਕਰੀਬ ਚਾਰ ਪੰਜ ਮੀਟਿੰਗਾਂ ਬੀਡੀਓ ਦਫ਼ਤਰ ਰੁੜਕਾ ਕਲਾਂ ਦੇ ਅ, ਤੱਕ ਪ- ਜਿਹੜੀਆਂ ਇੱਥੇ ਹੋਈਆਂ। ਉਪਰੰਤ ਡੀਸੀ ਸਾਹਿਬ, ਏਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਦੇ ਇਹ ਸਾਰੇ ਜਿਹੜਾ ਮਾਮਲਾ ਆ ਲਗਾਤਾਰ ਹੁੰਦਾ ਰਿਹਾ ਤੇ ਚਾਰ ਪੰਜ ਮੀਟਿੰਗਾਂ ਤੋਂ ਬਾਅਦ ਅੱਜ ਜਿਹੜੀ ਅ, ਇਸ ਮੀਟਿੰਗ ਅੱਜ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਜਿਹੜਾ ਆ ਅ, ਜਿਹੜਾ ਜਨਰਲ ਕਾਸਟ ਦੇ ਜਿਹੜੇ ਬਾਕੀ ਦੇ ਪੰਚ ਸੀਗੇ, ਕਿਉਂਕਿ ਇੱਥੇ ਜਿਹੜੇ ਅ, ਬਾਕੀ ਦਾ ਜਿਹੜਾ ਰਿਜ਼ਰਵ ਕੈਟਾਗਰੀ ਦੇ ਦੋ ਉਮੀਦਵਾਰ, ਇੱਕ ਬੀਬੀ ਬਲਜੀਤ ਕੌਰ ਤੇ ਇੱਕ ਅ, ਗੁਲਜੀਤ ਕੌਰ, ਦੋ ਉਮੀਦਵਾਰ ਸੀਗੇ ਤੇ ਅੱਜ ਗੁਲਜੀਤ ਕੌਰ ਜਿਹੜੀ ਹੈਗੀ ਆ ਉਹਨਾਂ ਨੂੰ ਅ, ਸਾਰੇ ਮੈਂਬਰਾਂ ਵੱਲੋਂ ਜਿਹੜਾ ਆ ਅਧਿਕਾਰਤ ਜਿਹੜਾ ਪੰਚ ਬਣਾਉਣ ਤੇ ਮੋਹਰ ਜਿਹੜੀ ਲਗਾ ਦਿੱਤੀ ਗਈ ਹੈ। ਸੋ ਇਹ ਜਿਹੜੇ ਇਹ ਘਟਨਾਕ੍ਰਮ ਪੂਰਾ ਵਾਪਰਿਆ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਵਾਪਰੀਆਂ ਜਿਹੜੀਆਂ ਨਹੀਂ ਵਾਪਰਨੀਆਂ ਚਾਹੀਦੀਆਂ ਸੀ। ਪਹਿਲੀ ਗੱਲ, ਜਦ ਰਿਜ਼ਰਵ ਕੈਟਾਗਰੀ ਤਾਂ ਹੈ ਤਾਂ ਉੱਥੇ ਜਨਰਲ ਜਿਹੜਾ ਅਧਿਕਾਰਤ ਪੰਚ ਬਣਾਇਆ ਜਾਣਾ ਉਹ ਕਾਨੂੰਨਾਂ ਦੀ ਔਰ ਨਿਯਮਾਂ ਦੀ ਉਲੰਘਣਾ ਸੀ। ਉਸ ਤੋਂ ਉਪਰੰਤ ਲਗਾਤਾਰ ਤਰੀਕਾ ਬਰ ਤਰੀਕਾ ਪਾ ਪਾ ਕੇ ਜਿਹੜਾ ਸਮਾਂ ਲੰਘਾਇਆ ਜਾਂਦਾ ਆ ਤੇ ਅੱਜ ਆਖਰਕਾਰ ਜਿਹੜਾ ਐਜੀਟੇਸ਼ਨ ਨਗਰ ਨਿਵਾਸੀਆਂ ਵੱਲੋਂ ਔਰ ਇਲਾਕੇ ਦੇ ਜਿਹੜੇ ਦਲਿਤ ਆਗੂ ਹੈਗੇ ਆ ਉਹਨਾਂ ਦੀ ਅਗਵਾਈ ਵਿੱਚ ਜਿਹੜਾ ਚਲਾਇਆ ਗਿਆ ਸੀਗਾ, ਉਹਨੂੰ ਅ, ਆਪਣੀ ਕਹਿ ਦਈਏ ਵੀ ਸਿਖਰ ਜਿਹੜਾ ਪ੍ਰਾਪਤ ਹੋ ਕੇ ਸਫਲਤਾ ਪ੍ਰਾਪਤ ਹੋਈ ਹੈਗੀ ਆ ਤੇ ਅ, ਜਿਹੜਾ ਐਸਸੀ ਰਿਜ਼ਰਵ ਕੈਟਾਗਰੀ ਤੋਂ ਬੀਬੀ ਅ, ਗੁਰ ਅ, ਗੁਲਜੀਤ ਕੌਰ, ਉਹਨਾਂ ਨੂੰ ਜਿਹੜਾ ਆ ਪੰਚ ਜਿਹੜਾ ਆ ਅਧਿਕਾਰਤ ਜਿਹੜਾ ਪੰਚ ਉਹ ਬਣਾ ਦਿੱਤਾ ਗਿਆ ਆ। ਤੋ ਇੱਥੇ ਇਹ ਵੀ ਅ, ਜਿਹੜਾ ਦੇਖਣ ਯੋਗ ਆ, ਜਿਹੜੇ ਅ, ਸਾਡੇ ਅ, ਕੁਰਸੀ ਤੇ ਬਹਿਣ ਵਾਲੇ ਸਾਡੇ ਜਿਹੜੇ ਬਿਊਰੋਕਰੇਟਸ ਹੈਗੇ ਆ, ਸਾਡੇ ਜਿਹੜੇ ਅਧਿਕਾਰੀ ਹੈਗੇ ਆ, ਉਹਨਾਂ ਨੂੰ ਜ਼ਰੂਰ ਜਿਹੜਾ ਨਿਯਮ ਨਿਯਮਾਂ ਦੀ ਜਿਹੜੀ ਉਲੰਘਣਾ ਜਿਹੜੀ ਹੁੰਦੀ ਆ ਉਹਦੇ ਕਰਕੇ ਲੋਕਾਂ ਨੂੰ ਵਾਰ-ਵਾਰ ਜਿਹੜਾ ਆ।
ਉਹ ਐਜੀਟੇਸ਼ਨਾਂ ਦਾ, ਹੜਤਾਲਾਂ ਦਾ ਜਾਂ ਆਪਾਂ ਕਹਿ ਦਈਏ ਧਰਨੇ ਦੇਣ ਦਾ ਜਿਹੜਾ ਆ ਉਹ ਸਿਲਸਿਲਾ ਆਰੰਭ ਕਰਨਾ ਪੈਂਦਾ ਆ। ਤੋਂ ਪਹਿਲੀ ਗੱਲ, ਐਸਸੀ ਦੀ ਜਗ੍ਹਾ ਤੇ ਜਿਹੜਾ ਅਧਿਕਾਰਤ ਪੰਚ ਜਨਰਲ ਲਗਾਇਆ ਗਿਆ, ਉਸ ਤੋਂ ਉਪਰੰਤ ਲਗਾਤਾਰ ਖਾਨਾ ਪੂਰਤੀ ਕਰਕੇ ਤਰੀਕਾਂ ਵਧਾਈਆਂ ਗਈਆਂ, ਲੋਕਾਂ ਨੂੰ ਮਜਬੂਰ ਕੀਤਾ ਗਿਆ ਕਿ ਉਹ ਐਜੀਟੇਸ਼ਨ ਕਰਨ। ਪਰ ਜਦੋਂ ਇਹ ਮਾਮਲਾ ਵੱਧਦਾ ਵੱਧਦਾ ਮੀਡੀਆ ਦੇ ਰਾਹੀਂ ਦੁਨੀਆ ਪੱਧਰ ਤੇ ਪਹੁੰਚ ਗਿਆ ਤੇ ਅੱਜ ਆਖਰਕਾਰ ਜਿਹੜਾ ਆ ਜਿਹੜਾ ਐਸਸੀ ਰਿਜ਼ਰਵ ਕੈਟਾਗਰੀ ਚੋਂ ਬੀਬੀ ਗੁਲਜੀਤ ਕੌਰ ਜਿਹੜਾ ਆ ਉਹਨਾਂ ਨੂੰ ਬਣਾ ਦਿੱਤਾ ਗਿਆ। ਤੇ ਇੱਥੇ ਇਹ ਜਿਹੜਾ ਬੀਡੀਓ ਦਫ਼ਤਰ ਆ, ਅੱਜ ਇੱਥੇ ਇੱਥੇ ਜਦੋਂ ਪਹੁੰਚੇ ਆ ਤੇ ਬੀਡੀਓ ਦਫ਼ਤਰ ਦਾ ਬਾਹਰਲਾ ਬੋਰਡ, ਉਹ 'ਤੇ ਨਜ਼ਰ ਮਾਰਦੇ ਹਾਂ, ਉੱਨੀ ਸੌ ਪੈਂਹਠ ਦੀ ਇਹ ਬਿਲਡਿੰਗ ਬਣੀ ਪਈ ਹੈ, ਇਹਦਾ ਰੱਖ ਰਖਾ, ਕਿਉਂਕਿ ਇਹ ਜਿਹੜੀ ਬਿਲਡਿੰਗ ਆ ਦੇਖਣ ਤੋਂ ਅਜਿਹਾ ਲੱਗਦਾ ਵੀ ਕਿਸੇ ਵੇਲੇ ਵੀ ਕਿਸੇ ਹਾਦਸੇ ਦਾ ਸ਼ਿਕਾਰ ਹੋ ਕੇ ਜਾਨੀ ਮਾਲੀ ਜਿਹੜਾ ਨੁਕਸਾਨ ਇੱਥੇ ਵੀ ਹੋ ਸਕਦਾ ਆ। ਉਸ ਤੋਂ ਉਪਰੰਤ ਜਿੱਥੇ ਪਬਲਿਕ ਦਾ ਅੰਦਰ ਰਹਿਣ ਦਾ ਥਾਂ ਹੈਗਾ ਆ, ਬੈਠਣ ਵਾਸਤੇ ਜਿਹੜਾ ਅਰੇਂਜਮੈਂਟ ਹੈਗਾ, ਉੱਥੇ ਨਿਗਾਹ ਮਾਰ ਲਈ ਜਾਵੇ। ਉਹਦੇ ਨਾਲ ਉੱਥੇ ਜਿਹੜਾ ਆ ਸਟਾਫ ਜਿਹੜਾ ਆ, ਉਹਨਾਂ ਦੀਆਂ ਗੱਡੀਆਂ ਜਾਂ ਉਹਨਾਂ ਦੇ ਮੋਟਰਸਾਈਕਲ, ਸਾਈਕਲ ਜਿਹੜੇ ਆ ਉਹ ਪਬਲਿਕ ਵਾਸਤੇ ਜਿਹੜੇ ਬੈਠਣ ਵਾਸਤੇ ਜਿਹੜੀ ਸਪੇਸ ਹੈ ਉੱਥੇ ਜਿਹੜੀ ਆ ਉਹ ਪਾਰਕ ਕੀਤੀ ਜਾਂਦੀ ਆ। ਇਹਨਾਂ ਚੀਜ਼ਾਂ ਵੱਲ ਜਿੱਥੇ ਬੀਡੀਓ ਸਾਹਿਬ ਔਰ ਜਿਹੜੇ ਸਾਡੇ ਸਿਵਲ ਪ੍ਰਸ਼ਾਸਨ ਹੈਗਾ ਆ, ਖਾਸ ਕਰਕੇ ਡੀਸੀ ਸਾਹਿਬ, ਐਸਡੀਓ ਸਾਹਿਬ, ਇਹ ਜ਼ਰੂਰ ਚੀਜ਼ਾਂ ਧਿਆਨ ਮੰਗਦੀਆਂ ਆ। ਪਹਿਲੀ ਗੱਲ ਜਿਹੜੀ ਬਿਲਡਿੰਗ ਹੈਗੀ ਆ, ਕਿਉਂਕਿ ਇੱਥੋਂ ਜਿਹੜੀ ਸਰਵਿਸ ਦਿੱਤੀ ਜਾਣੀ ਆ ਉਹ ਘੱਟੋ ਘੱਟ ਬਵੰਜਾ ਤਰਵੰਜਾ ਪਿੰਡ ਜਿਹੜੇ ਬੀਡੀਓ ਬਲਾਕ ਦੇ ਅੰਡਰ ਆਉਂਦੇ ਹੈਗੇ ਆ, ਪਰ ਇਹਦੀ ਬਿਲਡਿੰਗ ਜੋ ਦੇਖ ਤੋਂ ਲੱਗਦਾ ਨਹੀਂ ਵੀ ਇਹ ਬੀਡੀਓ ਦਫ਼ਤਰ ਦੀ ਜਿਹੜੀ ਬਿਲਡਿੰਗ ਹੈਗੀ ਆ ਉਹ ਇਨਸਾਨੀ ਵਰਤੋਂ ਵਾਸਤੇ ਹੈਗੀ ਆ, ਕਿਉਂਕਿ ਇਹਦਾ ਰੱਖ ਰਖਾ ਜਾਂ ਇਹਦੀ ਕਹਿ ਦਈਏ ਜਿਹੜੀ ਹਾਲਤ ਆ ਕਿ ਉੱਨੀ ਸੌ ਪੈਂਹਠ ਦੀ ਇਮਾਰਤ ਬਣੀ ਆ ਤੇ ਇਹ ਧਿਆਨ ਮੰਗਦੀ ਆ ਕਿ ਕਿਸੇ ਵੇਲੇ ਵੀ ਇਹ ਡਿੱਗ ਕੇ ਕਿਸੇ ਹਾਦਸੇ ਨੂੰ ਸੱਦਾ ਦੇ ਸਕਦੀ ਹੈਗੀ ਆ। ਤੇ ਉਸ ਤੋਂ ਉਪਰੰਤ ਇੱਥੇ ਜਿਹੜਾ ਡਿਪਾਰਟਮੈਂਟ ਹੈਗਾ ਆ, ਇੱਥੇ ਕਰੀਬ ਲਗਭਗ ਪੰਚਾਇਤ ਸਕੱਤਰਾਂ ਦੀਆਂ ਤੇਰਾਂ ਅਸਾਮੀਆਂ ਵਿੱਚੋਂ ਦਸ ਅਸਾਮੀਆਂ ਖਾਲੀ ਹੈਗੀਆਂ ਆ, ਪੰਚਾਇਤ ਅਫਸਰ ਦੀ ਅਸਾਮੀ ਖਾਲੀ ਹੈਗੀ ਆ। ਤੇ ਉਸ ਤੋਂ ਉਪਰੰਤ ਇਹੋ ਜਿਹੇ ਐਜੀਟੇਸ਼ਨ ਰੋਜ਼ ਜੋ ਰੋਜ਼ਾਨਾ ਇੱਥੇ ਹੁੰਦੇ ਆ ਤੇ ਪਬਲਿਕ ਦੇ ਪੰਚਾਇਤਾਂ ਦੇ ਕੰਮ ਕਿਵੇਂ ਹੋਣੇ ਸੰਭਵ ਆ? ਸੋ ਇਹ ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ ਔਰ ਪੰਜਾਬ ਗੌਰਮੈਂਟ ਜ਼ਰੂਰ ਧਿਆਨ ਦੇਣ ਦੀ ਲੋੜ ਹੈਗੀ ਆ ਕਿ ਜਿਹੜੇ ਅਧਿਕਾਰੀ ਹੈਗੀ ਆ ਨਿਯਮਾਂ ਦੇ ਤਹਿਤ, ਕਾਨੂੰਨ ਦੇ ਤਹਿਤ ਕਾਰਵਾਈ ਕਰਨ, ਜਿੱਥੇ ਆਮ ਲੋਕਾਂ ਨੂੰ ਜਿਹੜਾ ਆ ਪਰੇਸ਼ਾਨ ਹੋਣਾ ਪੈਂਦਾ ਹੈ, ਕਾਨੂੰਨਾਂ ਦਾ ਉਲੰਘਣ ਹੁੰਦਾ ਆ। ਸੋ ਇਹ ਜੋ ਜ਼ਰੂਰ ਜਿਹੜੀਆਂ ਚੀਜ਼ਾਂ ਧਿਆਨ ਮੰਗਦੀਆਂ ਹੈਗੀਆਂ ਆ, ਪੰਜਾਬ ਸਰਕਾਰ ਔਰ ਡੀਸੀ ਸਾਹਿਬ ਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਜਿਹੜਾ ਧਿਆਨ ਦੇਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਲਜੀਤ ਕੌਰ ਮੈਮ ਨੇ ਉਹਨਾਂ ਨੂੰ ਬਣਾਇਆ ਐਸਸੀ ਵੂਮਨ।
ਅੱਛਾ, ਐਸਸੀ ਵੂਮੈਨ ਨੂੰ ਸਰ ਐਜ ਏ ਅਧਿਕਾਰਤ ਪੰਚ ਜਿਹੜਾ ਬਣਾ ਦਿੱਤਾ, ਅੱਜ ਐਲਾਨ ਹੋ ਗਿਆ।
ਅਧਿਕਾਰ। ਹਾਂਜੀ ਹਾਂਜੀ, ਹੋ ਗਿਆ ਜੀ।
ਅੱਛਾ, ਵੈਸੇ ਕਾਨੂੰਨ ਤਾਂ ਪਹਿਲਾਂ ਵੀ ਇਹੀ ਕਹਿੰਦਾ ਸੀਗਾ ਵੀ ਅਧਿਕਾਰਤ ਪੰਚ ਦੀ ਜਗ੍ਹਾ ਜਿਹੜਾ ਨਾ।
ਚਲੋ ਅੱਜ ਦਾ ਆਪਾਂ ਅੱਜ ਦਾ ਹੀ ਕਰਨਾ, ਅੱਜ ਹੋ ਗਿਆ ਜੀ, ਹੋ ਗਿਆ, ਬਣ ਗਏ, ਸਹਿਮਤੀ ਹੋ ਗਈ ਪੰਚਾਇਤ ਦੀ, ਕੰਮ ਕਰਨ ਨੂੰ ਸਾਰੇ ਉਹ ਤਿਆਰ ਆ ਰਲ ਮਿਲ ਕੇ।
ਹਾਂਜੀ, ਮੈਂ ਗੁਲਜੀਤ ਕੌਰ, ਅਧਿਕਾਰਿਤ ਪੰਚ, ਸਾਰਿਆਂ ਦਾ, ਪਿੰਡ ਵਾਸੀਆਂ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ, ਇਹਦੇ ਵਾਸਤੇ ਅਸੀਂ ਆਪਣੀ ਸੀਟ ਨੂੰ ਜਿੱਤ ਸਕੇ ਹਾਂ। ਨਾਲ ਹੀ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ, ਉਹਨਾਂ ਨੇ ਮੈਨੂੰ ਸਹਿਮਤੀ ਦਿੱਤੀ ਆ। ਹੁਣ ਸਾਰੇ ਜੋ ਵੀ ਪਿੰਡ ਦੇ ਕੰਮ ਆ, ਅਸੀਂ ਪੂਰੀ ਪੰਚਾਇਤ ਇਕੱਠੇ ਹੋ ਕੇ ਕਰਾਂਗੇ, ਇਹ ਰਲ ਮਿਲ ਕੇ ਕਰਾਂਗੇ। ਇਹਦੇ ਵਿੱਚ ਕਿਸੇ ਦਾ ਵੀ ਕੋਈ ਟਾਈਮ ਹੀ ਸੀਗਾ।